ਇੱਕ ਗਰਭਵਤੀ ਔਰਤ ਦੇ ਦਰਦ ਹੁੰਦੇ ਨੇ, ਉਹਨੂੰ ਹਸਪਤਾਲ ਲਿਜਾਇਆ ਜਾਂਦਾ। ਹਸਪਤਾਲ ਵਿੱਚ ਜਾ ਕੇ ਉਹਦੇ ਪੇਟੋਂ ਇੱਕ ਛੋਟਾ ਜਿਹਾ ਬੱਚਾ ਪੈਦਾ ਹੁੰਦਾ। ਬੱਚੇ ਨੂੰ ਜਨਮ ਦੇਣ ਬਾਅਦ ਉਹ ਗਰਭਵਤੀ ਔਰਤ ਦੀ ਮੌਤ ਹੋ ਜਾਂਦੀ ਹੈ। ਉਹ ਬੱਚਾ ਆਪਣੇ ਘਰ ਆ ਜਾਂਦਾ, ਉਹਦੀਆਂ ਚਾਚੀਆਂ ਤਾਈਆਂ ਉਹਨੂੰ ਪਾਲਦੀਆਂ ਨੇ। ਉਹ ਵੱਡਾ ਹੁੰਦਾ, ਉਹਨੂੰ ਕੁਝ ਨਹੀਂ ਪਤਾ ਹੁੰਦਾ ਉਹਨੇ ਕੀ ਕਰਨਾ। ਪਰਿਵਾਰ ਵੱਡਾ ਹੋਣ ਕਰਕੇ ਉਹ ਛੋਟਾ ਬੱਚਾ ਆਪਣੀ ਗਰੀਬੀ ਨਾਲ ਜੂਝਦਾ। ਕਦੇ ਉਹਨੂੰ ਰੋਟੀ ਨਸੀਬ ਨਹੀਂ ਹੁੰਦੀ, ਕਦੇ ਉਹਨੂੰ ਪੜ੍ਹਨ ਦੇ ਲਈ ਕਿਤਾਬਾਂ ਨਸੀਬ ਨਹੀਂ ਹੁੰਦੀਆਂ, ਕਦੇ ਉਹਨੂੰ ਜਾਣ ਦੇ ਲਈ ਬੱਸਾਂ ਤੇ ਕਿਰਾਇਆ ਨਸੀਬ ਨਹੀਂ ਹੁੰਦਾ। ਛੋਟਾ ਜਿਹਾ ਬੱਚਾ ਪੈਦਲ ਜਾ ਕੇ ਆਪਣੇ ਕਾਲਜਾਂ ਦੀਆਂ ਪੜ੍ਹਾਈਆਂ ਕਰਦਾ, ਮੋਮਬੱਤੀਆਂ ਤੇ ਪੜ੍ਹਦਾ, ਭੁੱਖੇ ਪੇਟ ਪਤਾ ਨਹੀਂ ਕਿੱਥੇ ਤੱਕ ਸਫ਼ਰ ਕਰਦਾ। ਇੱਕ ਦਿਨ ਉਹ ਬੱਚਾ ਜਿਹਨੇ ਕਦੇ ਸੋਚਿਆ ਵੀ ਨਹੀਂ ਹੁੰਦਾ, ਉਹ ਪੰਜ ਛੇ ਐਮ ਏ ਕਰ ਜਾਂਦਾ, ਪੀ ਐਚ ਡੀ ਤੱਕ ਦੀਆਂ ਪੜ੍ਹਾਈਆਂ ਕਰ ਜਾਂਦਾ, ਇੱਕ ਦਰਜਨ ਤੋਂ ਵੱਧ ਮੁਲਕਾਂ ਦੇ ਵਿੱਚ ਚਲਾ ਜਾਂਦਾ। ਜਿਹੜਾ ਇੱਕ ਕੱਚੇ ਕਮਰੇ ਵਿੱਚ ਬੱਚੇ ਦਾ ਜਨਮ ਹੋਇਆ ਸੀ, ਉਹ ਮਹਿਲਾਂ ਦਾ ਮਾਲਕ ਬਣ ਜਾਂਦਾ। ਜਿਹੜਾ ਇੱਕ ਦਿਨ ਇੱਕ ਰੋਟੀ ਦੀ ਬੁਰਕੀ ਨੂੰ ਤਰਸਦਾ ਸੀ, ਉਹ ਲੱਖਾਂ ਗਰੀਬਾਂ ਨੂੰ ਰੋਟੀ ਦੇਣ ਦੇ ਯੋਗ ਬਣਦਾ। ਉਹ ਕੋਈ ਹੋਰ ਨਹੀਂ, ਤੁਹਾਡੇ ਨਾਲ ਬੋਲਣ ਵਾਲਾ ਇਹ Pal Singh Samaon ਹੈ। ਇਹ ਤੁਹਾਡੇ ਲਈ ਇੱਕ ਬਹੁਤ ਵੱਡਾ ਸੁਨੇਹਾ। ਕਦੇ ਵੀ ਇਹ ਨਾ ਸੋਚਿਆ ਕਰੋ ਸਾਡੇ ਸਿਰ ਤੋਂ ਪਿਓ ਦਾ ਸਾਇਆ ਉੱਡ ਗਿਆ, ਅਸੀਂ ਕੁਝ ਨਹੀਂ ਰਹੇ। ਇਹ ਨਾ ਸੋਚੋ ਤੁਹਾਡੇ ਕੋਲੋਂ ਮਾਂ ਤੁਰ ਗਈ, ਅਸੀਂ ਕੱਖ ਤੇ ਨਹੀਂ ਰਹੇ। ਇਹ ਨਾ ਸੋਚੋ ਤੁਹਾਡੇ ਤੇ ਘੋਰ ਗਰੀਬੀ ਹੈ, ਤੁਸੀਂ ਕੱਖ ਤੇ ਨਹੀਂ ਬਣੇ। ਜੇ ਇੱਕ Pal Singh Samaon ਇੱਕ ਕੱਚੇ ਕਮਰੇ ਚੋਂ ਉੱਠ ਕੇ ਅੱਜ ਬਾਰਾਂ ਤੇਰਾਂ ਮੁਲਕਾਂ ਦੇ ਵਿੱਚ ਵੱਡੇ ਵੱਡੇ ਚੰਗੇ ਰੁਤਬੇ ਦੇ ਨਾਲ ਉੱਥੇ ਜਾ ਸਕਦਾ, ਤੁਹਾਡੇ ਵਰਗੀਆਂ ਲੱਖਾਂ ਧੀਆਂ ਦੇ ਸਿਰ ਤੇ ਹੱਥ ਰੱਖ ਸਕਦਾ, ਤੁਹਾਡੇ ਅੰਦਰ ਹਿੰਮਤ ਤੇ ਉਸ ਅਕਾਲ ਪੁਰਖ ਵਾਹਿਗੁਰੂ ਦਾ ਅਸ਼ੀਰਵਾਦ ਹੋਣਾ ਚਾਹੀਦਾ, ਤਾਂ ਮੰਜ਼ਿਲਾਂ ਬਹੁਤ ਦੂਰ ਨਹੀਂ ਹੁੰਦੀਆਂ। ਇੱਕ ਗਰਭਵਤੀ ਔਰਤ ਦੇ ਦਰਦ ਹੁੰਦੇ ਨੇ, ਉਹਨੂੰ ਹਸਪਤਾਲ ਲਿਜਾਇਆ ਜਾਂਦਾ। ਹਸਪਤਾਲ ਵਿੱਚ ਜਾ ਕੇ ਉਹਦੇ ਪੇਟੋਂ ਇੱਕ ਛੋਟਾ ਜਿਹਾ ਬੱਚਾ ਪੈਦਾ ਹੁੰਦਾ। ਬੱਚੇ ਨੂੰ ਜਨਮ ਦੇਣ ਬਾਅਦ ਉਹ ਗਰਭਵਤੀ ਔਰਤ ਦੀ ਮੌਤ ਹੋ ਜਾਂਦੀ ਹੈ। ਉਹ ਬੱਚਾ ਆਪਣੇ ਘਰ ਆ ਜਾਂਦਾ, ਉਹਦੀਆਂ ਚਾਚੀਆਂ ਤਾਈਆਂ ਉਹਨੂੰ ਪਾਲਦੀਆਂ ਨੇ। ਉਹ ਵੱਡਾ ਹੁੰਦਾ, ਉਹਨੂੰ ਕੁਛ ਨਹੀਂ ਪਤਾ ਹੁੰਦਾ ਉਹਨੇ ਕੀ ਕਰਨਾ। ਪਰਿਵਾਰ ਵੱਡਾ ਹੋਣ ਕਰਕੇ ਉਹ ਛੋਟਾ ਬੱਚਾ ਆਪਣੀ ਗਰੀਬੀ ਨਾਲ ਜੂਝਦਾ। ਕਦੇ ਉਹਨੂੰ ਰੋਟੀ ਨਸੀਬ ਨਹੀਂ ਹੁੰਦੀ, ਕਦੇ ਉਹਨੂੰ ਪੜ੍ਹਨ ਦੇ ਲਈ ਕਿਤਾਬਾਂ ਨਸੀਬ ਨਹੀਂ ਹੁੰਦੀਆਂ, ਕਦੇ ਉਹਨੂੰ ਜਾਣ ਦੇ ਲਈ ਬੱਸਾਂ ਤੇ ਕਿਰਾਇਆ ਨਸੀਬ ਨਹੀਂ ਹੁੰਦਾ। ਛੋਟਾ ਜਿਹਾ ਬੱਚਾ ਪੈਦਲ ਜਾ ਕੇ ਆਪਣੇ ਕਾਲਜਾਂ ਦੀਆਂ ਪੜ੍ਹਾਈਆਂ ਕਰਦਾ, ਮੋਮਬੱਤੀਆਂ ਤੇ ਪੜ੍ਹਦਾ, ਭੁੱਖੇ ਪੇਟ ਪਤਾ ਨਹੀਂ ਕਿੱਥੇ ਤੱਕ ਸਫ਼ਰ ਕਰਦਾ। ਇੱਕ ਦਿਨ ਉਹ ਬੱਚਾ ਜਿਹਨੇ ਕਦੇ ਸੋਚਿਆ ਵੀ ਨਹੀਂ ਹੁੰਦਾ, ਉਹ ਪੰਜ ਛੇ ਐਮ ਏ ਕਰ ਜਾਂਦਾ, ਪੀ ਐਚ ਡੀ ਤੱਕ ਦੀਆਂ ਪੜ੍ਹਾਈਆਂ ਕਰ ਜਾਂਦਾ, ਇੱਕ ਦਰਜਨ ਤੋਂ ਵੱਧ ਮੁਲਕਾਂ ਦੇ ਵਿੱਚ ਚਲਾ ਜਾਂਦਾ। ਜਿਹੜਾ ਇੱਕ ਕੱਚੇ ਕਮਰੇ ਵਿੱਚ ਬੱਚੇ ਦਾ ਜਨਮ ਹੋਇਆ ਸੀ, ਉਹ ਮਹਿਲਾਂ ਦਾ ਮਾਲਕ ਬਣ ਜਾਂਦਾ। ਜਿਹੜਾ ਇੱਕ ਦਿਨ ਇੱਕ ਰੋਟੀ ਦੀ ਬੁਰਕੀ ਨੂੰ ਤਰਸਦਾ ਸੀ, ਉਹ ਲੱਖਾਂ ਗਰੀਬਾਂ ਨੂੰ ਰੋਟੀ ਦੇਣ ਦੇ ਯੋਗ ਬਣਦਾ। ਉਹ ਕੋਈ ਹੋਰ ਨਹੀਂ, ਤੁਹਾਡੇ ਨਾਲ ਬੋਲਣ ਵਾਲਾ ਇਹ Pal Singh Samaon ਹੈ। ਇਹ ਤੁਹਾਡੇ ਲਈ ਇੱਕ ਬਹੁਤ ਵੱਡਾ ਸੁਨੇਹਾ। ਕਦੇ ਵੀ ਇਹ ਨਾ ਸੋਚਿਆ ਕਰੋ ਸਾਡੇ ਸਿਰ ਤੋਂ ਪਿਓ ਦਾ ਸ- ਛਾਇਆ ਉੱਡ ਗਿਆ, ਅਸੀਂ ਕੁਝ ਨਹੀਂ ਰਹੇ। ਇਹ ਨਾ ਸੋਚੋ ਤੁਹਾਡੇ ਕੋਲੋਂ ਮਾਂ ਤੁਰ ਗਈ, ਅਸੀਂ ਕੱਖ ਤੇ ਨਹੀਂ ਰਹੇ। ਇਹ ਨਾ ਸੋਚੋ ਤੁਹਾਡੇ ਤੇ ਘੋਰ ਗਰੀਬੀ ਹੈ, ਤੁਸੀਂ ਕੱਖ ਤੇ ਨਹੀਂ ਬਣੇ। ਜੇ ਇੱਕ Pal Singh Samaon ਇੱਕ ਕੱਚੇ ਕਮਰੇ ਚੋਂ ਉੱਠ ਕੇ ਅੱਜ ਬਾਰਾਂ ਤੇਰਾਂ ਮੁਲਕਾਂ ਦੇ ਵਿੱਚ ਵੱਡੇ ਵੱਡੇ ਚੰਗੇ ਰੁਤਬੇ ਦੇ ਨਾਲ ਉੱਥੇ ਜਾ ਸਕਦਾ, ਤੁਹਾਡੇ ਵਰਗੀਆਂ ਲੱਖਾਂ ਧੀਆਂ ਦੇ ਸਿਰ ਤੇ ਹੱਥ ਰੱਖ ਸਕਦਾ, ਤੁਹਾਡੇ ਅੰਦਰ ਹਿੰਮਤ ਤੇ ਉਸ ਅਕਾਲ ਪੁਰਖ ਵਾਹਿਗੁਰੂ ਦਾ ਅਸੀਰਵਾਦ ਹੋਣਾ ਚਾਹੀਦਾ, ਤਾਂ ਮੰਜ਼ਿਲਾਂ ਬਹੁਤ ਦੂਰ ਨਹੀਂ ਹੁੰਦੀਆਂ।